Waheguru ji ਕਾ ਖਾਲਸਾ, Waheguru ਜੀ ਕੀ ਫਤਿਹ। ਇੱਕ ਹੋਰ ਸਾਖੀ ਦੇ ਨਾਲ ਹਾਜ਼ਰ ਹਾਂ ਮੈਂ। ਲਾਹੌਰ ਵਿੱਚ ਇੱਕ ਦੁਨੀ ਚੰਦ ਨਾਂ ਦਾ ਕਰੋੜਪਤੀ ਰਹਿੰਦਾ ਸੀ। ਉਸ ਕੋਲ ਬਹੁਤ ਦੌਲਤ ਸੀ। ਉਸਨੇ ਗੁਰੂ ਜੀ ਬਾਰੇ ਬਹੁਤ ਸੁਣਿਆ ਸੀ, ਲੇਕਿਨ ਕਦੀ ਦਰਸ਼ਨ ਨਹੀਂ ਕੀਤੇ ਸੀ। ਇੱਕ ਦਿਨ ਉਹ ਦਰਿਆ ਦੇ ਕੰਢੇ, ਜਿੱਥੇ ਗੁਰੂ ਜੀ ਦਾ ਸਤਸੰਗ ਸੀ, ਪਹੁੰਚ ਗਿਆ। ਗੁਰੂ ਜੀ ਨੂੰ ਆਪਣੇ ਘਰ ਚੱਲਣ ਲਈ ਕਹਿਣ ਲੱਗਾ। ਗੁਰੂ ਜੀ ਥੋੜ੍ਹੀ ਦੇਰ ਲਈ ਉਸ ਦੇ ਘਰ ਵਿੱਚ ਆਉਣ ਲਈ ਮੰਨ ਗਏ। ਜਦ ਗੁਰੂ ਜੀ ਭਾਈ ਮਰਦਾਨੇ ਦੇ ਨਾਲ ਦੁਨੀ ਚੰਦ ਦੇ ਘਰ ਪਹੁੰਚੇ ਤਾਂ ਉਹਨਾਂ ਨੇ ਵੇਖਿਆ ਕਿ ਬਹੁਤ ਸਾਰੇ ਬ੍ਰਾਹਮਣ ਤੇ ਸਾਧੂ ਭੋਜਨ ਕਰ ਰਹੇ ਹਨ। ਗੁਰੂ ਜੀ ਦੇ ਪੁੱਛਣ ਤੇ ਦੁਨੀ ਚੰਦ ਨੇ ਦੱਸਿਆ ਕਿ ਅੱਜ ਉਸ ਦੇ ਪਿਓ ਦਾ ਸ਼ਰਾਧ ਹੈ, ਇਸ ਲਈ ਉਹ ਸਭ ਨੂੰ ਭੋਜਨ ਕਰਵਾ ਰਿਹਾ ਹੈ। ਇਹ ਵੇਖ ਕੇ ਗੁਰੂ ਜੀ ਨੇ ਦੁਨੀ ਚੰਦ ਨੂੰ ਕਿਹਾ ਕਿ ਮੇਰਾ ਇੱਕ ਕੰਮ ਕਰੋ। ਗੁਰੂ ਜੀ ਨੇ ਦੁਨੀ ਚੰਦ ਨੂੰ ਇੱਕ ਛੋਟੀ ਜਿਹੀ ਸੂਈ ਦਿੱਤੀ ਤੇ ਕਿਹਾ, ਦੁਨੀ ਚੰਦ, ਇਸ ਨੂੰ ਸੰਭਾਲ ਕੇ ਰੱਖ ਲੈ, ਅਸੀਂ ਇਹ ਤੇਰੇ ਕੋਲੋਂ ਅਗਲੀ ਦੁਨੀਆ ਵਿੱਚ ਲੈ ਲਵਾਂਗੇ। ਦੁਨੀ ਚੰਦ ਹੈਰਾਨ ਹੋ ਕੇ ਬੋਲਿਆ, ਗੁਰੂ ਜੀ, ਇਹ ਕਿਵੇਂ ਹੋ ਸਕਦਾ ਹੈ? ਇਹ ਸੂਈ ਮੈਂ ਆਪਣੇ ਨਾਲ ਕਿਵੇਂ ਦੂਜੀ ਦੁਨੀਆ ਵਿੱਚ ਲੈ ਕੇ ਜਾ ਪਾਵਾਂਗਾ? ਤਦ ਗੁਰੂ ਜੀ ਨੇ ਕਿਹਾ, ਜੇ ਇੱਕ ਸੂਈ ਅਗਲੀ ਦੁਨੀਆ ਵਿੱਚ ਨਹੀਂ ਜਾ ਸਕਦੀ ਤਾਂ ਤੇਰੇ ਇਹ ਸੋਹਣੇ ਸੋਹਣੇ ਪਕਵਾਨ ਤੇ ਦਾਨ ਦਾ ਧਨ ਅਗਲੀ ਦੁਨੀਆ ਵਿੱਚ ਤੇਰੇ ਪਿੱਤਰਾਂ ਨੂੰ ਕਿਵੇਂ ਪਹੁੰਚੇਗਾ? ਦੁਨੀ ਚੰਦ ਸੋਚ ਵਿੱਚ ਪੈ ਗਿਆ। ਹੱਥ ਜੋੜ ਕੇ ਪੁੱਛਣ ਲੱਗਾ, ਮਹਾਰਾਜ, ਜੇ ਇਹ ਵਸਤਾਂ ਪਰਲੋਕ ਵਿੱਚ ਨਹੀਂ ਜਾ ਸਕਦੀਆਂ ਤਾਂ ਫਿਰ ਕੀ ਕੀਤਾ ਜਾ ਸਕਦਾ ਹੈ? ਤਦ ਗੁਰੂ ਜੀ ਨੇ ਕਿਹਾ, ਅਗਲੀ ਦੁਨੀਆ ਵਿੱਚ ਉਹੀ ਕੁਝ ਮਿਲਦਾ ਹੈ ਜੋ ਮਨੁੱਖ ਇਸ ਦੁਨੀਆ ਵਿੱਚ ਨੇਕੀ ਕਰਦਾ ਤੇ ਵੰਡਦਾ ਹੈ। ਨੇਕੀ ਇਹ ਹੈ ਕਿ ਧਰਮ ਦੀ ਕਿਰਤ ਕਰਨੀ ਤੇ ਦੀਨ ਦੁਖੀਆਂ ਨਾਲ ਵੰਡ ਕੇ ਛਕਣਾ। ਸੋ ਤੁਹਾਨੂੰ ਚਾਹੀਦਾ ਹੈ ਕਿ ਵਿਹਲੜ ਪੰਡਤਾਂ ਜਾਂ ਸਾਧਾਂ ਸੰਤਾਂ ਨੂੰ ਭੋਜਨ ਕਰਾਉਣ ਦੀ ਜਗ੍ਹਾ ਕਿਸੇ ਗਰੀਬ ਲੋੜਵੰਦ ਨੂੰ ਭੋਜਨ ਕਰਵਾਓ ਤੇ ਉਹਨਾਂ ਦੀ ਮਦਦ ਕਰੋ। ਇਸ ਨੇਕੀ ਦਾ ਫਲ ਤੁਹਾਨੂੰ ਅਗਲੀ ਦੁਨੀਆ ਵਿੱਚ ਮਿਲੇਗਾ। ਸੇਠ ਦੁਨੀ ਚੰਦ ਨੂੰ ਗਿਆਨ ਹੋ ਗਿਆ ਤੇ ਉਸਨੇ ਆਪਣਾ ਧਨ ਗਰੀਬਾਂ ਵਿੱਚ ਵੰਡ ਦਿੱਤਾ ਤੇ ਗੁਰੂ ਜੀ ਦਾ ਸਿੱਖ ਬਣ ਗਿਆ। ਉਸਨੇ ਆਪਣੇ ਘਰ ਨੂੰ ਧਰਮਸ਼ਾਲਾ ਬਣਾ ਦਿੱਤਾ, ਜਿੱਥੇ ਸਵੇਰ ਤੇ ਸ਼ਾਮ Gurbani ਦਾ ਪਾਠ ਕੀਰਤਨ ਹੋਣ ਲੱਗਾ। ਸੋ ਇਸ ਸਾਖੀ ਵਿੱਚੋਂ ਤੁਹਾਨੂੰ ਕੀ ਸਿੱਖਿਆ ਮਿਲਦੀ ਹੈ, ਕਮੈਂਟ ਦੇ ਵਿੱਚ ਲਿਖੋ ਤੇ Waheguru ਲਿਖ ਕੇ ਹਾਜ਼ਰੀ ਜ਼ਰੂਰ ਲਗਵਾਇਆ ਕਰੋ। ਜੇ ਤੁਹਾਨੂੰ ਸਾਖੀ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਕਰਨ ਵੀ ਕਰਿਆ ਕਰੋ। Waheguru ਜੀ ਕਾ ਖਾਲਸਾ।